Sukhbir Badal ਤੁਹਾਡੇ ਬੜੇ ਕਲੋਜ਼ ਰਹੇ ਹੁਣ ਤੱਕ, ਤੇ ਆ ਚੋਣਾਂ ਪਹਿਲੀਆਂ ਤੁਹਾਡੀਆਂ ਜਿਹ 'ਚ ਤੁਹਾਡੇ ਨਾਲ ਨਹੀਂ ਗਏ, ਉਹ ਮਿਸ ਕਰ ਰਹੇ ਹੋ ਉਹਨਾਂ ਨੂੰ?
ਮਿਸ ਮੈਂ ਕਰਦਾ ਜੇ ਮੈਨੂੰ ਇਧਰੋਂ ਸਪੋਰਟ ਨਾ ਮਿਲਦੀ, ਕਿ ਇੰਨਾ ਕੁ ਪਿਆਰ ਮਿਲ ਰਿਹਾ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਬਹੁਤ ਪਿਆਰ ਮਿਲ ਰਿਹਾ ਮਾਨ ਸਾਹਿਬ ਦਾ।
ਮੈਂ ਜੋ ਕਰਤਾ ਵੀ ਉਹ ਇੱਕ ਬਹੁਤ ਵੱਡਾ ਬ੍ਰੇਕ ਥਰੂ ਸੀਗਾ। ਤੁਸੀਂ ਛੋਟੇ ਹੁੰਦੇ ਤੋਂ ਇਸ ਹਲਕੇ ਨੂੰ ਦੇਖ ਰਹੇ ਹੋ, ਤੁਹਾਨੂੰ ਲੱਗਦਾ ਵੀ ਅਜਿਹਾ ਹੀ ਸੀ ਜੋ ਕੀਤਾ ਮਨਪ੍ਰੀਤ ਬਾਦਲ ਨੇ ਕੀਤਾ ਇੱਥੇ?
ਬਾਦਲ ਸਾਹਿਬ ਇਸ ਇਲਾਕੇ ਨੂੰ ਬਹੁਤ ਪਿਆਰ ਕਰਦੇ ਸੀ। ਇਹ ਕੰਮ ਸਾਰਾ ਬਾਦਲ ਸਾਹਿਬ ਨੇ ਕੀਤਾ। ਰਾਜਾ ਵੜਿੰਗ ਜੀ ਦੇ ਵਾਈਫ ਖੜੇ ਹੋਏ ਆ, ਸਰਦਾਰ ਮਨਪ੍ਰੀਤ ਬਾਦਲ ਖੜੇ ਹੋਏ ਆ। ਇਹਨਾਂ ਦੋਨਾਂ ਦੀ ਨੈਗੇਟਿਵਿਟੀ ਬਹੁਤ ਜ਼ਿਆਦਾ ਹੈ, ਲੋਕਾਂ ਨੇ ਦੇਖ ਲਿਆ ਇਹਨਾਂ ਨੂੰ। ਮੈਂ ਆਲਰੇਡੀ ਦੋ ਵਾਰੀ ਇੱਥੋਂ ਇਲੈਕਸ਼ਨ ਹਾਰ ਚੁੱਕਿਆ, ਲੋਕਾਂ ਦੀ ਮੇਰੇ ਨਾਲ ਸਿੰਪਥੀ ਵੀ ਹੈਗੀ ਆ। ਮੈਂ ਲੋਕਾਂ ਦਾ ਸਾਥ ਨਹੀਂ ਛੱਡਿਆ, ਚਾਹੇ ਮੇਰੇ ਕੋਲੇ ਕੋਈ ਪਾਵਰ ਸੀ, ਕੋਈ ਰੁਤਬਾ ਸੀ, ਨਹੀਂ ਸੀ, ਮੈਂ ਸੇਵਾ 'ਚ ਲੱਗਿਆ ਰਿਹਾ ਜੀ।
ਲੋਕਾਂ ਦਾ ਕਹਿਣਾ ਹੈਗਾ ਵੀ ਸ਼ਾਇਦ ਰਾਜਾ ਵੜਿੰਗ ਸਾਹਿਬ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਸੀਐਮ ਬਣ।
ਨਹੀਂ ਸਰ, ਉਹ ਤਾਂ ਆਉਣ ਵਾਲੇ ਸੀਐਮ ਪਤਾ ਨਹੀਂ ਉਦੋਂ ਕਿਹੜੇ ਰਾਜੇ ਦੀ ਪ੍ਰਜਾ ਹੋਣੀ ਆ, ਕਾਂਗਰਸ ਦਾ ਕੋਈ ਪਤਾ ਹੁੰਦਾ ਜੀ? ਉੱਤੇ ਰਾਹੁਲ ਗਾਂਧੀ ਜੀ ਦੇ ਸੁਪਨੇ ਵਿਖਾਏ ਵੀ ਸੀਐਮ ਬਣਨਗੇ ਤੇ ਸੀਐਮ ਆਪਣਾ ਪੀਐਮ ਫੇਰ ਮੋਦੀ ਜੀ ਬਣ ਗਏ। ਮੇਰੀ ਉਹਨਾਂ ਨੂੰ ਸੁਜੈਸ਼ਨ ਵੀ ਇਹੀ ਆ ਵੀ ਜੇ ਤੁਸੀਂ ਹਲਕੇ ਨੂੰ ਪਿਆਰ ਕਰਦੇ ਹੋ ਤੁਹਾਨੂੰ ਆਪਦੀ ਆਪ ਹੀ ਬੈਕਆਊਟ ਹੋ ਜਾਣਾ ਚਾਹੀਦਾ ਜਦੋਂ ਦੂਜੇ ਬੰਦੇ ਲੋਕਾਂ ਦੇ ਕੰਮ ਕਰਾਉਂਦੇ ਆ।
ਤੁਸੀਂ ਮੰਨਦੇ ਹੋ ਕਿ ਤੁਹਾਡੇ ਹਲਕੇ 'ਚ ਨਸ਼ਾ ਬਹੁਤ ਜ਼ਿਆਦਾ ਹੋਇਆ ਪਿਆ?
ਜੇ ਆਪਾਂ ਆਖੀਏ ਵੀ ਇਕੱਲਾ ਐਮਐਲਏ ਜਾਂ ਸੀਐਮ ਜਾਂ ਮਿਨਿਸਟਰ ਜਾਂ ਪੁਲਿਸ ਜਾਂ ਐਡਮਿਨਿਸਟ੍ਰੇਸ਼ਨ ਇਹਨੂੰ ਕੰਟਰੋਲ ਕਰ ਲੂਗੀ, ਇੰਪੋਸੀਬਲ।
babushahi ਦੇਖ ਰਹੇ ਹੋ ਤੁਸੀਂ, ਗਿੱਦੜਬਾਹਾ ਸੀਟ ਤੇ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਹਰਦੀਪ ਸਿੰਘ Dimpy Dhillon ਆਮ ਆਦਮੀ ਪਾਰਟੀ ਤੋਂ ਚੋਣ ਮੈਦਾਨ 'ਚ ਨੇ ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਕੈਂਪੇਨ ਚੱਲ ਰਿਹਾ ਉਹ ਵੀ ਤੁਸੀਂ ਦੇਖ ਸਕਦੇ ਹੋ। ਗਿੱਦੜਬਾਹੇ ਹਲਕੇ ਦੇ ਪਿੰਡਾਂ 'ਚ ਲਗਾਤਾਰ ਵੱਧ ਤੋਂ ਵੱਧ ਲੋਕਾਂ ਨਾਲ ਮਿਲਣ ਦੀ ਕੋਸ਼ਿਸ਼ ਕਰ ਰਹੇ ਨੇ, ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ, ਕਿਵੇਂ ਦਾ ਹੰਗਾਰਾ ਮਿਲ ਰਿਹਾ ਹੈ ਗਿੱਦੜਬਾਹੇ ਲੋਕਾਂ ਦਾ?
ਸਰ ਵੈਸੇ ਤਾਂ ਸਭ ਤੋਂ ਪਹਿਲਾਂ ਤਾਂ ਜੀ ਮੈਂ ਜਿਹੜੀ ਆਪਣੀ babushahi.com ਆ ਤੁਹਾਡਾ ਜੀ, ਸਾਰੇ ਤੁਹਾਡੇ ਸਰੋਤਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ
ਦੂਸਰੀ ਬੇਨਤੀ ਇਹ ਹੈ ਜੀ ਕਿ ਤੁਸੀਂ ਕਾਫੀ ਦੇਰ ਤੋਂ ਇੱਥੇ ਮੈਨੂੰ ਲੱਗਦਾ ਘੁੰਮ ਰਹੇ ਹੋ ਤੇ ਮੇਰੇ ਨਾਲੋਂ ਬਿਹਤਰ ਸਰ ਤੁਸੀਂ ਜਾਣਦੇ ਹੋਵੋਗੇ ਜੀ ਵੀ ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਜੀ।
ਹਾਂਜੀ ਹਾਂਜੀ। ਅੱਛਾ, ਇਸ ਵਾਰ ਆਮ ਆਦਮੀ ਪਾਰਟੀ ਦੇ ਝੰਡੇ ਦੇਖਣ ਨੂੰ ਮਿਲਦੇ ਆ। ਆਮ ਤੌਰ ਤੇ ਪਹਿਲਾਂ ਵੀ ਤੁਸੀਂ ਚੋਣਾਂ ਹਰ ਵਾਰ ਲੜਦੇ ਹੋ, ਉਸ ਵੇਲੇ ਅਕਾਲੀ ਦਲ ਦੇ ਝੰਡੇ ਹੁੰਦੇ ਸੀਗੇ। ਇਸ ਫਰਕ ਨੂੰ ਕਿਵੇਂ ਸਮਝ ਰਹੇ ਹੋ, ਕਿਵੇਂ ਵੇਖ ਰਹੇ ਹੋ?
ਮੈਂ ਗੱਲ ਸਮਝਿਆ ਨਹੀਂ ਤੁਹਾਡੀ ਜੀ।
ਤੁਸੀਂ ਇਸ ਤੋਂ ਪਹਿਲਾਂ ਕਿਉਂਕਿ ਜਿੱਥੇ ਵੀ ਜਾਂਦੇ ਸੀਗੇ ਅਕਾਲੀ ਦਲ ਦੇ ਝੰਡੇ ਘਰਾਂ ਤੇ ਲੱਗੇ ਹੁੰਦੇ ਸੀ, ਜਿਹੜੇ ਤੁਹਾਡੇ ਸਪੋਰਟਰਸ ਦੀ ਗੱਲ ਕਰੀਏ, ਹੁਣ ਉਹ ਆਮ ਆਦਮੀ ਪਾਰਟੀ ਦੇ ਥਾਂ ਥਾਂ ਬੈਨਰ ਹੈ, ਝੰਡੇ ਆ, ਤਾਂ ਉਹ ਫਰਕ ਨੂੰ, ਉਸ ਜਰਨੀ ਨੂੰ ਕਿਵੇਂ ਵੇਖਦੇ ਹੋ?
ਕਾਫੀ ਅੱਛੀ ਜਰਨੀ ਲੱਗ ਰਹੀ ਹੈ ਜੀ। ਇਹ ਜਰਨੀ ਨਾ ਬੜੀ, ਰਿਸਪੌਂਸ ਇੰਨਾ ਵਧੀਆ ਮਿਲ ਰਿਹਾ, ਕਾਫੀ ਫੈਕਟਰ ਰਲ ਗਏ ਜੀ ਇਹ। ਇੱਕ ਤਾਂ ਦੋਨੇ ਜਿਹੜੇ ਮੇਰੇ ਅਗੇਂਸਟ ਕੈਂਡੀਡੇਟ ਖੜ੍ਹੇ ਹੋਏ ਆ, ਰਾਜਾ ਵੜਿੰਗ ਜੀ ਦੇ ਵਾਈਫ ਖੜ੍ਹੇ ਹੋਏ ਆ, ਸਰਦਾਰ ਮਨਪ੍ਰੀਤ ਬਾਦਲ ਖੜ੍ਹੇ ਹੋਏ ਆ, ਇਹਨਾਂ ਦੋਨਾਂ ਦੀ ਨੈਗੇਟਿਵਿਟੀ ਬਹੁਤ ਜ਼ਿਆਦਾ ਆ, ਲੋਕਾਂ ਨੇ ਦੇਖ ਲਿਆ ਇਹਨਾਂ ਨੂੰ। ਨੰਬਰ ਇੱਕ ਤਾਂ ਇਹ ਫੈਕਟਰ ਆ ਜੀ। ਨੰਬਰ 2 ਇਹ ਫੈਕਟਰ ਆ ਜੀ ਕਿ ਮੈਂ ਆਲਰੇਡੀ ਦੋ ਵਾਰੀ ਇੱਥੋਂ ਇਲੈਕਸ਼ਨ ਹਾਰ ਚੁੱਕਿਆ, ਲੋਕਾਂ ਦੀ ਮੇਰੇ ਨਾਲ ਸਿੰਪਥੀ ਵੀ ਹੈਗੀ ਆ। ਸਿੰਪਥੀ ਪਲੱਸ ਮੈਂ ਇਹ ਕਨਸਟੀਚੁਐਂਸੀ ਛੱਡੀ ਨਹੀਂ, ਮੈਂ ਲੋਕਾਂ ਦਾ ਸਾਥ ਨਹੀਂ ਛੱਡਿਆ, ਚਾਹੇ ਮੇਰੇ ਕੋਲੇ ਕੋਈ ਪਾਵਰ ਸੀ, ਕੋਈ ਰੁਤਬਾ ਸੀ, ਨਹੀਂ ਸੀ, ਮੈਂ ਸੇਵਾ 'ਚ ਲੱਗਿਆ ਰਿਹਾ ਜੀ ਬਿਨਾਂ ਕਿਸੇ ਲੋਭ ਲਾਲਚ ਤੋਂ। ਉਹਦੇ ਨਾਲ ਵੀ ਇੱਕ ਤੁਹਾਡੇ ਨਾਲ ਲੋਕਾਂ ਦੀ ਦਿਲੋਂ ਅਟੈਚਮੈਂਟ ਹੋ ਜਾਂਦੀ ਆ ਵੀ ਯਾਰ ਇਹ ਫਿਰ ਵੀ ਆਪਣੇ ਵਰਗਾ ਬੰਦਾ, ਚਾਹੇ ਅਸੀਂ ਵੋਟ ਪਾਈ ਚਾਹੇ ਨਹੀਂ ਪਾਈ, ਆਪਣੇ ਨਾਲ ਤਾਂ ਹਰ ਦੁੱਖ ਸੁੱਖ ਦੇ ਵਿੱਚ ਸਹਾਈ ਹੁੰਦਾ। ਇੱਕ ਇਹ ਫੈਕਟਰ ਨਾਲ ਰਲ ਗਿਆ ਜੀ। ਥਰਡ ਫੈਕਟਰ ਇਹ ਰਲ ਗਿਆ ਕਿ ਗੌਰਮੈਂਟ ਆ ਜੀ, ਗੌਰਮੈਂਟ ਦੇ ਵਿੱਚ ਅਸੀਂ ਕੰਮ ਕਰਾ ਸਕਦੇ ਹਾਂ। ਲੋਕਾਂ ਨੂੰ ਇਹ ਲਾਲਚ ਵੀ ਆ ਵੀ ਯਾਰ 2.5 ਸਾਲ ਪਏ ਆ, ਪਹਿਲਾਂ ਵੀ ਸਾਡੇ ਹਲਕੇ ਦਾ 7-8 ਸਾਲ ਹੋ ਗਏ, ਜਦੋਂ ਮੈਂ ਇੱਥੋਂ ਹਲਕਾ ਇੰਚਾਰਜ ਸੀ ਜੀ 17 ਤੱਕ ਅਕਾਲੀ ਦਲ ਦਾ, ਮੈਂ ਬੜੇ ਕੰਮ ਕਰਾਏ ਸੀ ਭਾਈ ਸਾਹਿਬ। ਲੋਕਾਂ ਨੂੰ ਮੇਰੇ ਤੋਂ ਕੁਛ ਇਹ ਉਮੀਦ ਵੀ ਆ ਵੀ ਇਹ ਕੰਮ ਸਾਡੇ ਕਰਾਊਗਾ, ਤੇ ਉਹ ਇੱਕ ਥਰਡ ਫੈਕਟਰ ਇਹ ਵੀ ਨਾਲ ਰਲ ਗਿਆ ਜੀ। ਹਾਂ।
ਤੇ ਰਾਜਾ ਵੜਿੰਗ ਦੀ ਗੱਲ ਕਰੀਏ, ਉਹਨਾਂ ਦਾ ਪੂਰਾ ਪਰਿਵਾਰ ਲੱਗਿਆ ਹੋਇਆ ਕੰਪੇਨ ਦੇ ਵਿੱਚ ਨੇ, ਸਾਰੇ ਰਿਸ਼ਤੇਦਾਰ ਨੇ, ਤੇ ਉਹ ਇਹ ਕਹਿ ਰਹੇ ਨੇ ਕਿ ਨਾ ਤਾਂ ਕੁਛ Dimpy Dhillon ਨੇ ਕੀਤਾ ਸੀ ਤੇ ਮਨਪ੍ਰੀਤ ਬਾਦਲ ਨੇ ਤਾਂ ਕਰਨਾ ਹੀ ਕੀ ਸੀਗਾ, ਵੀ ਜੋ ਕਰਾਇਆ ਰਾਜਾ ਵੜਿੰਗ ਜੀ ਨੇ ਕਰਾਇਆ। ਤੇ ਲੋਕ ਫੇਰ ਇੱਕ ਇਹ ਵੀ ਲੋਕਾਂ ਦਾ ਕਹਿਣਾ ਹੈਗਾ ਵੀ ਸ਼ਾਇਦ ਰਾਜਾ ਵੜਿੰਗ ਸਾਹਿਬ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਸੀਐਮ ਬਣਨ, ਤਾਂ ਕਿਉਂ ਨਾ ਅਸੀਂ ਉਹਨਾਂ ਦੇ ਪਰਿਵਾਰ ਨੂੰ ਮੌਕਾ ਦੇ ਦਈਏ ਗਿੱਦੜਬਾਹੇ ਤੋਂ।
ਨਹੀਂ ਸਰ, ਉਹ ਤਾਂ ਆਉਣ ਵਾਲੇ ਸੀਐਮ ਪਤਾ ਨਹੀਂ ਉਦੋਂ ਕਿਹੜੇ ਰਾਜੇ ਦੀ ਪ੍ਰਜਾ ਹੋਣੀ ਆ, ਕਾਂਗਰਸ ਦਾ ਕੋਈ ਪਤਾ ਹੁੰਦਾ ਜੀ? ਆ ਹਰਿਆਣੇ 'ਚ ਵੀ ਸੀਐਮ ਬਣਨ ਦੇ ਸੁਪਨੇ ਦਿਖਾਏ ਬੜੇ ਲੋਕਾਂ ਨੂੰ ਤੇ ਸਰਕਾਰ ਬੀਜੇਪੀ ਦੀ ਬਣ ਗਈ। ਉੱਤੇ ਰਾਹੁਲ ਗਾਂਧੀ ਜੀ ਦੇ ਸੁਪਨੇ ਵਿਖਾਏ ਵੀ ਸੀਐਮ ਬਣਨਗੇ ਤੇ ਸੀਐਮ ਆਪਣਾ ਪੀਐਮ ਫੇਰ ਮੋਦੀ ਜੀ ਬਣ ਗਏ। ਇਹ 2.5 ਸਾਲ ਕਿਹਨੇ ਵੇਖਿਆ ਭਾਈ ਸਾਹਿਬ? ਇੱਥੇ 2.5 ਪਲ ਦਾ ਨਹੀਂ ਪਤਾ ਕਿਸੇ ਨੂੰ ਵੀ ਕੀ ਹੋਣਾ ਅਗਲੇ ਪਲ। ਤੇ ਦੂਜੇ ਪਾਸੇ ਸਾਡੇ ਮੁੱਖ ਮੰਤਰੀ ਸਾਹਿਬ ਆਵਾਜ਼ਾਂ ਮਾਰੀ ਜਾਂਦੇ ਵੀ ਕੰਮ ਦੱਸੋ ਕੀ ਹੈ, ਮੈਂ ਤੁਹਾਡੇ ਕਰਕੇ ਦੇਵਾਂ। ਤੇ ਫਿਰ ਵਾਈ ਟੂ ਵੇਟ 2.5 ਸਾਲ? ਜਦੋਂ ਤੁਸੀਂ, ਆਪਾਂ ਨਹੀਂ ਕਹਿੰਦੇ ਵੀ ਨਾ ਬਣੋ, ਚਲੋ ਤੁਸੀਂ ਬਣੋ, ਤੁਹਾਡੀ ਇੱਛਾ ਮੁੱਖ ਮੰਤਰੀ ਬਣੋ, ਤੇ ਤੁਹਾਡੇ ਕੋਲੇ ਫਰਿਆਦ ਲੈ ਕੇ ਆ ਜਾਵਾਂਗੇ। ਅਸੀਂ ਤਾਂ ਫਰਿਆਦੀ ਹਾਂ ਜੀ ਵੀ ਭਾਈ ਤੁਸੀਂ ਕੰਮ ਕਰਦੇ ਹੋ, ਉਦੋਂ ਤੁਸੀਂ ਕਰਦੇ ਹੋ, ਲੋਕਾਂ ਨੇ ਤੁਹਾਨੂੰ 3 ਵਾਰ ਫਤਵਾ ਦਿੱਤਾ, ਤੁਹਾਨੂੰ ਜਿਤਾਇਆ, ਤੇ ਐਤਕੀਂ ਫਿਰ ਤੁਸੀਂ ਟਲ ਜਾਓ ਜਦੋਂ ਸੀਐਮ ਸਾਹਿਬ ਦੂਜੇ ਪਾਸੇ ਕੰਮ ਕਰਨ ਨੂੰ ਤਿਆਰ ਆ। ਤੇ ਮੇਰੀ ਤਾਂ ਇੱਛਾ ਇਹੀ ਆ, ਮੇਰੀ ਉਹਨਾਂ ਨੂੰ ਸੁਜੈਸ਼ਨ ਵੀ ਇਹੀ ਆ ਵੀ ਜੇ ਤੁਸੀਂ ਹਲਕੇ ਨੂੰ ਪਿਆਰ ਕਰਦੇ ਹੋ, ਤੁਹਾਨੂੰ ਆਪਦੀ ਆਪ ਹੀ ਬੈਕਆਊਟ ਹੋ ਜਾਣਾ ਚਾਹੀਦਾ ਜਦੋਂ ਦੂਜੇ ਬੰਦੇ ਲੋਕਾਂ ਦੇ ਕੰਮ ਕਰਾਉਂਦੇ ਆ।
ਅੱਛਾ, ਇੱਕ ਨਸ਼ੇ ਦਾ ਬੜਾ ਵੱਡਾ ਮੁੱਦਾ ਸੀ, ਗੱਲਬਾਤ ਲੋਕਾਂ ਨਾਲ ਇੱਥੇ ਕਰ ਰਹੇ ਸੀ ਗਿੱਦੜਬਾਹੇ ਦੇ ਸ਼ਹਿਰ 'ਚ ਵੀ, ਪਿੰਡਾਂ 'ਚ ਵੀ, ਉਹ ਨਸ਼ੇ ਤੋਂ ਬੜੇ ਪਰੇਸ਼ਾਨ ਆ, ਨਸ਼ਾ ਬਹੁਤ ਵਧਿਆ ਹੋਇਆ। ਉਹਨੂੰ ਲੈ ਕੇ ਸਰਕਾਰ ਦੀ ਜਵਾਬਦੇਹੀ ਬਣਦੀ, ਕਿਉਂਕਿ ਇੱਕ ਪ੍ਰੋਮਿਸਿਸ ਜਿਹੜੇ ਕੀਤੇ ਸੀ ਉਹਦੇ ਵਿੱਚੋਂ ਇੱਕ ਇਹ ਵੀ ਸੀਗਾ। ਤੇ ਤੁਸੀਂ ਕਿਵੇਂ ਵੇਖਿਆ, ਤੁਸੀਂ ਮੰਨਦੇ ਹੋ ਕਿ ਤੁਹਾਡੇ ਹਲਕੇ 'ਚ ਨਸ਼ਾ ਬਹੁਤ ਜ਼ਿਆਦਾ ਹੋਇਆ ਪਿਆ?
ਇਹ ਨਾ ਭਾਈ ਸਾਹਿਬ, ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਹਰ ਬੰਦਾ, ਹਰ ਚੈਨਲ ਵਾਲੇ, ਇਹ ਇੱਕ ਟੌਪਿਕ ਬਣ ਗਿਆ ਹਰੇਕ ਵਾਸਤੇ। ਮੇਰੇ ਕੋਲੇ ਕੋਈ ਵੀ ਇੰਟਰਵਿਊ ਕਰਨਾ ਹੁੰਦਾ, ਉਹਨਾਂ 'ਚੋਂ ਇੱਕ ਟੌਪਿਕ ਇਹ ਹੁੰਦਾ ਵੀ ਭਾਈ ਸਾਹਿਬ ਨਸ਼ੇ ਦਾ ਕਿਵੇਂ ਕਰੋਗੇ? ਨਸ਼ੇ ਦਾ ਇੱਕ ਅਸੀਂ ਪਲਾਨ ਕੀਤਾ, ਪਲਾਨ ਕਰਕੇ ਅਸੀਂ ਲਾਗੂ ਕਰਕੇ ਵੇਖਿਆ, ਬੜੀ ਕਾਮਯਾਬੀ ਮਿਲੀ ਉਹਦੇ 'ਚ। ਜੇ ਆਪਾਂ ਆਖੀਏ ਵੀ ਇਕੱਲਾ MLA ਜਾਂ CM ਜਾਂ ਮਿਨਿਸਟਰ ਜਾਂ ਪੁਲਿਸ ਜਾਂ ਐਡਮਿਨਿਸਟ੍ਰੇਸ਼ਨ ਇਹਨੂੰ ਕੰਟਰੋਲ ਕਰ ਲੂਗੀ, ਇੰਪੋਸੀਬਲ, ਇਹ ਨਹੀਂ ਹੋਣਾ ਜਿੰਨਾ ਚਿਰ ਭਾਈ ਸਾਹਿਬ ਲੋਕ ਨਹੀਂ ਨਾ ਜਾਗਦੇ। ਅਸੀਂ ਦੋ ਪਿੰਡਾਂ 'ਚ ਇਹ ਫਾਰਮੂਲਾ ਲਾਗੂ ਕੀਤਾ, ਦੋਨੇ ਪਿੰਡਾਂ 'ਚ ਬੜੀ ਸਕਸੈਸਫੁਲ ਹੋਏ ਆ। ਇੱਕ ਤਾਂ ਗੁਰੂਸਰ ਪਿੰਡ ਆ ਜੀ ਮੇਰਾ, ਉੱਥੇ ਸਾਡੀ 72 ਮੁੰਡਿਆਂ ਦੀ ਕਮੇਟੀ ਆ ਜੀ। 72 ਮੁੰਡਿਆਂ ਨੇ ਐਸਾ ਸੋਹਣਾ ਕੰਟਰੋਲ ਕੀਤਾ, ਤੁਸੀਂ ਅੱਜ ਜਾ ਕੇ ਗੁਰੂਸਰ ਪਿੰਡ ਦੇ ਵਿੱਚ ਇੱਕ ਵੀ ਤੁਹਾਨੂੰ ਮੁੰਡਾ ਕੋਈ ਨਸ਼ੇ ਵਾਲਾ ਨਹੀਂ ਮਿਲੂਗਾ, ਔਰ ਘੱਟੋ ਘੱਟ 100-150 ਬੱਚਾ ਤੁਹਾਨੂੰ ਸ਼ਾਮ ਨੂੰ ਗਰਾਊਂਡ 'ਚ ਮਿਲੂਗਾ। ਉਹਨਾਂ ਨੇ ਆਪ ਕੰਟਰੋਲ ਕਰ ਲਿਆ, ਨਾਲ ਪੁਲਿਸ ਦੀ ਹੈਲਪ ਹੋ ਜਾਂਦੀ ਹੈ, ਜਦੋਂ ਕੋਈ ਮਾੜਾ ਅਨਸਰ ਕੰਮ ਕਰਦਾ ਨਾਲ ਪੁਲਿਸ ਦੀ ਹੈਲਪ ਹੋ ਜਾਂਦੀ ਹੈ। ਅਬਲੂ ਕੋਟਲੀ ਦੇ ਵਿੱਚ ਅਸੀਂ ਇਹ ਮੁਹਿੰਮ ਚਲਾਈ ਸੀ, 90% ਸਾਰਾ ਪਿੰਡ ਸੇਫ ਆ ਨਸ਼ਿਆਂ ਤੋਂ। ਉੱਥੇ ਇੱਕ ਸਾਡੇ ਆਪਣਾ ਵਲੰਟੀਅਰ ਦੇ ਗੋਲੀ ਵੀ ਲੱਗ ਗਈ ਸੀ, ਨਸ਼ੇ ਵਾਲੇ ਮਾਰ ਗਏ ਸੀ ਵੀ ਤੁਸੀਂ ਸਾਡਾ ਬਿਜ਼ਨਸ ਰੋਕਦੇ ਹੋ। ਉਹਨਾਂ ਦਾ ਬਿਜ਼ਨਸ ਹੀ ਹੈ ਨਾ ਭਾਈ ਸਾਹਿਬ, ਲੋਕਾਂ ਦੀਆਂ ਜਾਨਾਂ ਨਾਲ ਖੇਡਦੇ ਆ, ਲੇਕਿਨ ਉਹਨਾਂ ਦਾ ਬਿਜ਼ਨਸ ਆ, ਬਟ ਕੰਟਰੋਲ ਬੜਾ ਸੋਹਣਾ ਕਰ ਲਿਆ ਉਹਨਾਂ ਨੇ। ਉਦੋਂ ਸਾਡਾ ਪ੍ਰਸ਼ਾਸਨ ਨੇ ਬਹੁਤ ਸੋਹਣਾ ਸਾਥ ਦਿੱਤਾ। ਮਤਲਬ ਕਿ ਇਹ ਅਸੀਂ ਫਾਰਮੂਲੇ ਲਾਗੂ ਕਰਕੇ ਦੇਖੇ ਸੀ, ਕਾਮਯਾਬ ਹੋ ਗਏ। ਅਗਰ ਪਰਮਾਤਮਾ ਸੁੱਖ ਰੱਖੇ, ਸਾਡਾ ਇਹ ਰਿਜ਼ਲਟ ਵਿਧਾਨ ਸਭਾ ਦਾ ਵਧੀਆ ਆਉਂਦਾ ਤੇ ਇਸ ਤੇ ਲਾਜ਼ਮੀ ਅਸੀਂ ਨੱਥ ਪਾ ਲਾਂਗੇ ਜੀ।
ਅੱਛਾ, Sukhbir Badal ਤੁਹਾਡੇ ਬੜੇ ਕਲੋਜ਼ ਰਹੇ ਹੁਣ ਤੱਕ, ਤੇ ਆ ਚੋਣਾਂ ਪਹਿਲੀਆਂ ਤੁਹਾਡੀਆਂ ਜਿਹ 'ਚ ਤੁਹਾਡੇ ਨਾਲ ਨਹੀਂ ਗਏ, ਉਹ ਮਿਸ ਕਰ ਰਹੇ ਉਹਨਾਂ ਨੂੰ?
ਮਿਸ ਮੈਂ ਕਰਦਾ ਜੇ ਮੈਨੂੰ ਇਧਰੋਂ ਸਪੋਰਟ ਨਾ ਮਿਲਦੀ। ਮਾਨ ਸਾਹਿਬ ਦਾ ਬਹੁਤ, ਮੈਂ ਤੁਹਾਨੂੰ ਦੱਸਾਂ ਕਿ ਇੰਨਾ ਕੁ ਪਿਆਰ ਮਿਲ ਰਿਹਾ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ, ਬਹੁਤ ਪਿਆਰ ਮਿਲ ਰਿਹਾ ਮਾਨ ਸਾਹਿਬ ਦਾ।
ਮਤਲਬ ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਸਵਾਰ ਕੇ ਰਿਪਲੇਸ ਕਰਤਾ ਭਗਵੰਤ ਮਾਨ ਸਾਹਿਬ?
ਬਹੁਤ ਵਧੀਆ ਤਰੀਕੇ ਨਾਲ, ਬਹੁਤ ਵਧੀਆ ਤਰੀਕੇ ਨਾਲ, ਮਤਲਬ ਕਿ ਇੱਕ ਵਾਰੀ ਵੀ ਮੈਨੂੰ ਫੀਲ ਨਹੀਂ ਹੋਣ ਦਿੱਤਾ ਇਹਨਾਂ ਨੇ, ਮਾਨ ਸਾਹਿਬ ਨੇ, ਪੂਰੀ ਟੀਮ ਨੇ, ਪੂਰੀ ਆਮ ਆਦਮੀ ਦੀ ਟੀਮ ਨੇ ਇੱਕ ਵਾਰੀ ਵੀ ਫੀਲ ਨਹੀਂ ਹੋਣ ਦਿੱਤਾ। ਬੜਾ ਸੋਹਣਾ ਰਿਪਲੇਸ ਕੀਤਾ ਜੀ।
ਅੱਛਾ, ਅਕਾਲੀ ਦਲ ਚੋਣ ਨਹੀਂ ਲੜ ਰਿਹਾ, ਇਹਦਾ ਫਾਇਦਾ ਲੱਗ ਰਿਹਾ ਤੁਹਾਨੂੰ ਹੋ ਰਿਹਾ ਕੋਈ?
100% ਜੀ, 100%। ਦੇਖੋ, 80% ਤਾਂ ਮੇਰੇ ਨਾਲ ਪਹਿਲੇ ਦਿਨ ਹੀ ਸ਼ਿਫਟ ਹੋ ਗਏ ਸੀ ਲੋਕ, ਤੁਸੀਂ ਦੇਖੇ ਹੋਣਾ ਟੀਵੀਆਂ ਤੇ ਜਦੋਂ ਜੁਆਇਨਿੰਗ ਹੋਈ ਸੀ।
ਜੁਆਇਨਿੰਗ ਹੋਈ।
20% ਰਹਿ ਗਏ ਸੀ ਜੀ। ਉਹ 20 ਚੋਂ ਸਾਰੇ ਮੇਰੇ ਨਾਲ ਇਨ ਟੱਚ ਸੀ, ਮੈਂ ਰੈਗੂਲਰ ਉਹਨਾਂ ਨਾਲ ਇਨ ਟੱਚ ਸੀ। ਉਹਨਾਂ ਚੋਂ ਤੁਸੀਂ ਮੰਨ ਕੇ ਚੱਲੋ ਵੀ 10% ਮੇਰੇ ਨਾਲ ਦੁਬਾਰਾ ਫੇਰ ਆ ਗਏ ਜਿੱਦਾਂ ਅਕਾਲੀ ਦਲ ਬਾਈਕਾਟ ਕਰ ਗਿਆ।
ਠੀਕ ਹੈ।
ਉਹਨਾਂ ਨੇ ਵੀ ਮੇਰੇ ਨਾਲ ਪ੍ਰੋਮਿਸ ਕੀਤਾ ਹੋਇਆ ਸੀ ਵੀ ਜਿੱਦਾਂ ਜੇ ਸੁਖਬੀਰ ਜੀ ਇਲੈਕਸ਼ਨ ਨਹੀਂ ਲੜਦੇ ਇੱਥੋਂ ਤੇ ਅਸੀਂ ਤੁਹਾਡੇ ਨਾਲ ਆ ਜਾਂਗੇ, ਔਰ ਉਹ ਆ ਗਏ ਜੀ, ਸਾਰੇ ਹੀ ਆ ਗਏ।
ਪਰ ਉਹ ਜਿਹੜੀ ਤੁਸੀਂ ਪਰਸੈਂਟੇਜ ਦੱਸੀ, ਉਹਦੇ ਚੋਂ ਬਹੁਤ ਹਿੱਸੇ ਦਾ ਤਾਂ ਮਨਪ੍ਰੀਤ ਬਾਦਲ ਵੀ ਕਲੇਮ ਕਰ ਰਹੇ ਨੇ ਕਿ ਜਾਂ ਲੋਕਾਂ ਨੂੰ ਵੀ ਲੱਗ ਰਿਹਾ ਕਿ ਬਹੁਤ ਸਾਰਾ ਅਕਾਲੀ ਦਲ ਦਾ ਜਿਹੜਾ ਇੱਕ ਉਹ ਵੋਟ ਬੈਂਕ ਹੈ, ਉਹ ਮਨਪ੍ਰੀਤ ਬਾਦਲ ਦੇ ਨਾਲ ਵੀ ਹੈ। ਫਿਰ ਉਹ ਕੀ ਦਾਅਵਾ ਕਿਸ ਬੇਸਿਸ ਤੇ ਕਰਦੇ ਆ?
ਐਕਚੁਅਲੀ ਜਿਹੜੇ ਮਨਪ੍ਰੀਤ ਜੀ ਨਾਲ ਕੁਛ ਜਿਵੇਂ 2012 ਦੇ ਵਿੱਚ 32,000 ਵੋਟ ਪਈ ਸੀ, ਉਹ 32,000 ਦੇ ਵਿੱਚੋਂ ਮੈਂ ਕਾਫੀ ਤੋੜਨ ਦੇ ਵਿੱਚ ਕਾਮਯਾਬ ਹੋ ਗਿਆ ਸੀ, ਵੋਟ ਮੈਂ ਲੈ ਆਇਆ ਸੀ ਨਾਲ ਆਪਦੇ। ਉਹ ਥੋੜ੍ਹੀ ਜਿਹੀ 1000 1500 ਵੋਟ ਜਿਵੇਂ ਹੁੰਦੇ ਨੇ ਜਿਹੜੇ ਕੋਰ ਕਮਿਟਡ ਬੰਦੇ ਹੁੰਦੇ ਆ ਵੀ ਮੈਂ ਤਾਂ ਜੀ ਮਨਪ੍ਰੀਤ ਨਾਲ ਹੀ ਆ, ਚੰਗਾ ਕਰੇ ਮਾੜਾ ਕਰੇ, ਸਵਾਰੇ ਨਾ ਸਵਾਰੇ, ਉਹ ਉਸ ਟਾਈਪ ਦੇ ਬੰਦੇ ਉਹ ਰਹਿ ਗਏ ਸੀ ਉਹਨਾਂ ਨਾਲ। ਉਹ ਚਾਹੇ ਤੁਸੀਂ ਹੁਣ ਅਕਾਲੀ ਦਲ ਦੇ ਲਾ ਲਓ, ਚਾਹੇ ਉਹਨਾਂ ਦੇ ਉਹ ਪਰਸਨਲ ਲਾ ਲਓ, ਉਹ ਉਹਨਾਂ ਦੇ ਨਾਲ ਆ, ਉਹੀ ਉਹਨਾਂ ਦੇ ਨਾਲ ਫਿਰ ਰਹੇ ਆ। ਉਹਨੂੰ ਲੋਕ ਅਕਾਲੀ ਦਲ ਦੇ ਕਹਿ ਦਿੰਦੇ ਆ, ਉਹੀ ਬੰਦੇ ਆ, ਪੈਟ ਬੰਦੇ ਆ, ਸਾਡੇ ਉਂਗਲਾਂ ਤੇ ਆ ਸਾਰੇ ਜਿੱਥੇ ਜਿੱਥੇ ਹੈਗੇ ਨਾਲ। ਹਾਂ,
ਅੱਛਾ, ਮਨਪ੍ਰੀਤ ਬਾਦਲ ਇੱਕ ਹਰ ਥਾਂ ਤੇ ਬੜਾ ਉਹ ਕਹਿੰਦੇ ਨੇ ਵੀ ਮੈਂ ਐਡੇ ਮਤਲਬ ਇੰਨਾ ਐਡੇ ਵੱਡੇ ਮਤਲਬ ਕਿ ਡਿਵੈਲਪਮੈਂਟਸ ਹੋਈਆਂ, ਟਿਊਬਵੈੱਲ ਕਨੈਕਸ਼ਨ ਹੀ ਨਹੀਂ ਇੱਥੇ ਆਉਣੇ ਸੀ ਲੋਕਾਂ ਦੇ, ਇੱਥੇ ਪਿੰਡਾਂ 'ਚ ਬਿਜਲੀ ਨਹੀਂ ਆਉਣੀ ਸੀਗੀ, ਵੀ ਮੈਂ ਜੋ ਕਰਤਾ ਵੀ ਉਹ ਇੱਕ ਬਹੁਤ ਵੱਡਾ ਬ੍ਰੇਕ ਥਰੂ ਸੀਗਾ। ਤੁਸੀਂ ਛੋਟੇ ਹੁੰਦੇ ਤੋਂ ਇਸ ਹਲਕੇ ਨੂੰ ਦੇਖ ਰਹੇ ਹੋ, ਤੁਹਾਨੂੰ ਲੱਗਦਾ ਵੀ ਅਜਿਹਾ ਹੀ ਸੀ ਜੋ ਕੀਤਾ ਮਨਪ੍ਰੀਤ ਬਾਦਲ ਨੇ ਕੀਤਾ ਇੱਥੇ?
ਇੱਕ ਪੈਸਾ ਵੀ ਨਹੀਂ, ਇੱਕ ਪੈਸਾ ਵੀ ਨਹੀਂ।
ਫਿਰ ਉਹ ਕਿਸ ਬੇਸਿਸ ਤੇ?
ਮੈਂ ਤੁਹਾਨੂੰ ਦੱਸਦਾ ਜੀ, ਜੇ ਮਨਪ੍ਰੀਤ ਬਾਦਲ ਜੀ ਦੀ ਜਗ੍ਹਾ ਤੇ ਮੈਂ MLA ਹੁੰਦਾ ਤਾਂ ਮੈਂ ਵੀ ਕਰ ਦਿੰਦਾ, ਕਿਉਂਕਿ ਸਰਕਾਰ ਅਕਾਲੀ ਦਲ ਦੀ ਸੀ, ਬਾਦਲ ਸਾਹਿਬ ਇਸ ਇਲਾਕੇ ਨੂੰ ਬਹੁਤ ਪਿਆਰ ਕਰਦੇ ਸੀ।
ਜੀ।
ਇਹ ਕੰਮ ਸਾਰਾ ਬਾਦਲ ਸਾਹਿਬ ਨੇ ਕੀਤਾ। ਜਦੋਂ ਅੱਡ ਹੋ ਗਏ ਬਾਦਲ ਸਾਹਿਬ ਤੋਂ, ਉਦੋਂ ਦੱਸੋ ਕੀ ਕੀਤਾ? ਸਵਾਦ ਤਾਂ ਫੇਰ ਸੀ ਨਾ। ਤੁਸੀਂ 5 ਵਾਰ ਆਪਣਾ 5 ਸਾਲ ਫਾਈਨੈਂਸ ਮਿਨਿਸਟਰ ਰਹੇ ਹੋ, ਕਾਂਗਰਸ ਦੀ ਗਵਰਨਮੈਂਟ 'ਚ ਰਹੇ ਹੋ, ਤੁਹਾਨੂੰ ਇਸ ਹਲਕੇ ਨੇ ਤੁਹਾਨੂੰ ਇੰਨਾ ਪਿਆਰ ਦਿੱਤਾ, 4 ਵਾਰੀ ਤੁਹਾਨੂੰ MLA ਬਣਾਇਆ, ਉਦੋਂ ਕਰਕੇ ਦਿਖਾਉਂਦੇ ਨਾ ਇੱਥੇ ਵੀ ਆਹ ਦੇਖੋ ਜੀ ਮੈਂ ਕਰਦਾ, ਮੈਨੂੰ ਇਹਨਾਂ ਨੇ ਪਿਆਰ ਦਿੱਤਾ। ਕਦੇ ਕਿਸੇ ਦੀ ਬਾਤ ਵੀ ਨਹੀਂ ਪੁੱਛੀ ਆ ਕੇ ਜੀ। ਸਾਰੇ ਹਲਕੇ ਦੇ ਵਿੱਚੋਂ ਇੱਕ ਵੀ ਬੰਦਾ ਹੱਥ ਖੜਾ ਕਰਕੇ ਕਹਿ ਦੇ ਉਹਨਾਂ ਨੂੰ ਛੱਡ ਕੇ ਜਿਹੜੇ ਨਾਲ ਫਿਰਦੇ ਆ ਮੇਨ, ਇੱਕ ਵੀ ਬੰਦਾ ਹੱਥ ਖੜਾ ਕਰਕੇ ਕਦੇ ਕਿਸੇ ਦੀ ਸਾਰ ਲਈ ਹੋਵੇ, ਇੱਕ ਲਾਲ ਪੈਸਾ ਕਿਸੇ ਪਿੰਡ 'ਚ ਦਿੱਤਾ ਹੋਵੇ।
ਅੱਛਾ ਢਿੱਲੋਂ ਸਾਹਿਬ, ਇੱਕ ਵਿਰੋਧੀ ਇਸ ਗੱਲੋਂ ਵੀ ਤੁਹਾਨੂੰ ਘੇਰ ਲੈਂਦੇ, ਉਹ ਕਹਿੰਦੇ ਨੇ ਵੀ Dimpy Dhillon ਤਾਂ ਬਹੁਤ ਵੱਡੇ ਧਨਾੜ ਹੈ, ਬੜੇ ਅਮੀਰ ਹੈ, ਆਮ ਆਦਮੀ ਪਾਰਟੀ 'ਚ ਆ ਗਏ, ਪਰ ਆਮ ਆਦਮੀ ਨੇ ਕਿਸੇ ਆਮ ਆਦਮੀ ਨੂੰ ਟਿਕਟ ਨਾ ਦੇ ਕੇ ਵੀ ਇਹਨਾਂ ਨੂੰ ਦੇਤੀ, ਫਿਰ ਇਹ ਕਹਿੰਦੇ ਉਹਨਾਂ ਨੇ ਕੀ ਸੋਚਿਆ?
ਮੈਂ ਭਾਈ ਸਾਹਿਬ ਆਮ ਹੀ ਆ ਜੀ, ਮੈਂ ਹਜੇ ਤੱਕ ਮੈਂਬਰ ਨਹੀਂ ਬਣਿਆ ਤੇ ਆਮ ਆਦਮੀ ਨੇ ਮੈਨੂੰ ਐਡੀ ਵੱਡੀ ਆਪਣੀ ਟਿਕਟ ਦੇਤੀ MLA ਦੀ, ਕੀ ਇਹ ਵੱਡੀ ਹੈਰਾਨੀ ਵਾਲੀ ਗੱਲ ਨਹੀਂ ਜੀ? ਮੈਂ ਤਾਂ ਹਜੇ ਤੱਕ MLA ਵੀ ਨਹੀਂ ਬਣਿਆ। ਤੇ ਜੇ ਕੋਈ ਮੈਂ ਅੱਛਾ ਬਿਜ਼ਨਸਮੈਨ ਆ, ਮੈਂ ਬਿਲਕੁਲ ਗਰਾਊਂਡ ਲੈਵਲ ਤੋਂ ਉੱਠ ਕੇ ਆਇਆ, ਬਿਲਕੁਲ ਗਰਾਊਂਡ ਲੈਵਲ ਤੋਂ ਉੱਠ ਕੇ ਆਇਆ। ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ, ਕੋਈ ਠੱਗੀ ਨਹੀਂ ਮਾਰੀ, ਕੋਈ ਚੋਰੀ ਨਹੀਂ ਕੀਤੀ ਕਿਸੇ ਨਾਲ। ਸਾਫ਼ ਮੇਰਾ ਅਕਸ਼ ਆ, ਬਿਲਕੁਲ ਮੇਰੇ ਫਾਦਰ ਦਾ ਅਕਸ਼ ਬਿਲਕੁਲ ਸਾਫ਼ ਆ। ਤੇ ਭਾਈ ਸਾਹਿਬ ਕੋਈ ਤਰੱਕੀ ਕਰਨੀ ਜੇ ਮਾੜੀ ਗੱਲ ਆ ਤਾਂ ਫਿਰ ਮੈਂ ਮਾੜੀ ਗੱਲ ਕੀਤੀ ਆ ਜੀ। ਜੇ ਬੰਦਾ ਕੋਈ ਰਾਈਜ਼ ਕਰਦਾ, ਕੋਈ 2 ਕਿੱਲਿਆਂ ਵਾਲਾ ਮਿਹਨਤ ਕਰਕੇ ਜ਼ਿਮੀਂਦਾਰ 10 ਕਿੱਲੇ ਬਣਾ ਲੈਂਦਾ, 10 ਵਾਲਾ 100 ਬਣਾ ਲੈਂਦਾ, ਤਾਂ ਫਿਰ ਉਹ ਮਾੜੀ ਗੱਲ ਆ ਜੀ।
ਅੱਛਾ, ਪਿੰਡਾਂ ਦੇ ਸਪੈਸੀਫਿਕ ਇਸ਼ੂਜ਼ ਕੀ ਦੇਖਦੇ ਹੋ ਜਿਹੜੇ ਤੁਹਾਨੂੰ ਲੱਗਦਾ ਕਿ ਯਾਰ ਇਹ ਤਾਂ ਮੈਂ ਪਹਿਲਾਂ ਹੱਲ ਕਰਾਉਣੇ ਜੇ ਮੈਨੂੰ ਮੌਕਾ ਮਿਲ ਗਿਆ ਵਿਧਾਨ ਸਭਾ ਜਾਣ ਦਾ?
ਭਾਈ ਸਾਹਿਬ ਸਾਡੀਆਂ ਤਾਂ ਬੇਸਿਕ ਨੀਡਸ ਹੀ ਨਹੀਂ ਪੂਰੀਆਂ ਹੋ ਰਹੀਆਂ ਜੀ। ਸਾਡੇ ਤਾਂ ਹਜੇ ਤਾਂ ਪਾਣੀ ਤੋਂ ਹੀ ਨਹੀਂ ਅਸੀਂ ਉੱਪਰ ਉੱਠੇ ਜੀ, ਪਾਣੀ ਨਹੀਂ ਪੀਣ ਵਾਲਾ ਅਸੀਂ ਪ੍ਰੋਪਰ ਦੇ ਸਕੇ, ਬਾਕੀ ਤਾਂ ਤੁਸੀਂ ਛੱਡੋ। ਅਸੀਂ ਤਾਂ ਹਜੇ ਉੱਥੇ ਹੀ ਫਸੇ ਖੜੇ ਹਾਂ ਜੀ ਪਾਣੀ 'ਚ ਹੀ।
ਤੇ ਕੀ ਰੋਡ ਮੈਪ ਹੈ ਤੁਹਾਡੇ ਕੋਲ?
ਸਰ ਬੜੇ ਰੋਡ ਮੈਪਸ ਆ ਜੀ, ਅਲੱਗ-ਅਲੱਗ, ਮਤਲਬ ਕਿ ਜ਼ਿਮੀਂਦਾਰਾਂ ਦੇ ਅਲੱਗ ਆ ਜੀ, SC ਭਾਈਚਾਰੇ ਦੇ ਅਲੱਗ ਆ ਜੀ, BC ਦੇ ਅਲੱਗ ਆ, ਹਰ ਸਾਰੇ ਮੇਰੇ ਔਨ ਟਿਪਸ ਆ ਜੀ। ਪਰਮਾਤਮਾ ਸੁੱਖ ਰੱਖੇ, ਜਿਵੇਂ ਮਾਨ ਸਾਹਿਬ ਨੇ ਮੈਨੂੰ ਹੱਲਾਸ਼ੇਰੀ ਤੇ ਥਾਪੀ ਦਿੱਤੀ ਹੈ ਜੀ। ਟਾਈਮ ਆਉਣ ਦਿਓ, ਫਿਰ ਤੁਹਾਨੂੰ ਦੱਸਾਂਗੇ ਜੀ 6 ਮਹੀਨੇ ਬਾਅਦ ਇੰਟਰਵਿਊ ਕਰਕੇ ਵੀ ਮੇਰੇ ਆਹ ਰੋਡ ਮੈਪ ਆ।
ਅੱਛਾ, ਮਾਲਵਾ ਨਹਿਰ ਨੂੰ ਲੈ ਕੇ ਵੀ ਉਹ ਕਹਿ ਰਹੇ ਨੇ, ਰਾਜਾ ਵੜਿੰਗ ਪਹਿਲੇ ਦਿਨੋਂ ਹੀ ਇਹ ਕਹਿ ਰਹੇ ਨੇ ਕਿ ਚੜ੍ਹਦੇ ਵੱਲ ਕਿਵੇਂ ਪਾਣੀ ਉਹ ਹੋ ਜਾਊਗਾ ਤੇ ਵੀ ਇਹ ਤਾਂ ਪ੍ਰੈਕਟੀਕਲੀ ਪੋਸੀਬਲ ਹੀ ਨਹੀਂ ਗੀ। ਉਹ ਇੱਕ ਲੋਕਾਂ ਨੂੰ ਕਹਿੰਦੇ ਸੁਪਨਾ ਦਿਖਾਇਆ ਜਾ ਰਿਹਾ, ਝੂਠਾ ਸੁਪਨਾ ਹੈ।
ਉਹ ਬਾਬਾ ਜੀ ਅਸੀਂ ਤਾਂ ਸੁਪਨਾ ਵੈਸੇ ਹੀ ਦਿਖਾ ਰਹੇ ਹਾਂ, ਤੁਸੀਂ ਤਾਂ ਗੁਟਕਿਆਂ ਤੇ ਸਹੁੰਆਂ ਖਾ ਕੇ ਨਹੀਂ ਪੂਰੇ ਕੀਤੇ, ਉਦੋਂ ਵੱਡਾ ਤਾਂ ਨਹੀਂ ਸੁਪਨਾ ਦਿਖਾਇਆ ਸੀ। ਨਾਲੇ ਉਹ ਸਾਡੀ ਹੈਡੇਕ ਆ ਕਿ ਪਾਣੀ ਕਿਵੇਂ ਦੇਣਾ। ਮੇਰਾ ਛੋਟਾ ਭਾਈ ਕਿਉਂ ਟੈਨਸ਼ਨ ਕਰੀ ਜਾਂਦਾ ਇਸ ਗੱਲ ਦੀ ਵੀ ਪਾਣੀ ਕਿਵੇਂ ਦੇਣਾ? ਤੁਹਾਨੂੰ ਤਾਂ ਨਹੀਂ ਅਸੀਂ ਕਹਿ ਰਹੇ ਵੀ ਪਾਣੀ ਦਿਓ। ਹਾਂ, ਉਹ ਸਾਡੀ ਹੈਡੇਕ ਆ ਜੀ, ਕਿਵੇਂ ਦੇਣਾ, ਅਸੀਂ ਦੇਵਾਂਗੇ ਆਪੇ।
ਤੁਸੀਂ ਦੱਸਿਆ ਕਿ ਬੇਸਿਕ ਨੀਡਸ ਆ ਜਿਹੜੀਆਂ ਹਜੇ ਉਹੀ ਲੋਕ ਉਸੇ ਤੋਂ ਹੀ ਵਾਂਝੇ ਆ ਇੱਥੋਂ ਦੇ, ਤੇ ਹੁਣ ਰਾਜਾ ਵੜਿੰਗ ਨੂੰ ਵਾਰ-ਵਾਰ ਇੱਥੋਂ ਮੌਕਾ ਕਿਸ ਹਿਸਾਬ ਨਾਲ ਮਿਲਦਾ ਰਿਹਾ? ਜਿਵੇਂ ਉਹ ਆਪ ਦੀ ਹਨੇਰੀ ਸੀਗੀ ਵੀ ਚੋਣਾਂ 'ਚੋਂ ਫਿਰ ਵੀ ਉਹ ਜਿੱਤ ਗਏ, ਤਾਂ ਉਹਦਾ ਤੁਸੀਂ ਕੀ ਕਾਰਨ ਮੰਨਦੇ ਹੋ ਬੈਕ ਟੂ ਬੈਕ ਜਿਹੜੇ ਜਿੱਤੇ ਉਹ?
ਉਹਦੇ 'ਚ ਐਂ ਦੇਖੋ ਜੀ, ਬੜੀ ਕਲੀਅਰ ਕੱਟ ਆ। 2012 ਦੇ ਵਿੱਚ ਅਕਾਲੀ ਦਲ ਫਟ ਗਿਆ, 32,000 ਵੋਟ ਸਰਦਾਰ ਮਨਪ੍ਰੀਤ ਬਾਦਲ ਨੂੰ ਲੈ ਗਏ, ਕੋਰ ਅਕਾਲੀ ਦਲ ਦੀ ਸੀ।
ਬਿਲਕੁਲ।
36,000 ਵੋਟ ਸਰਦਾਰ ਸੰਤ ਸਿੰਘ ਬਰਾੜ ਨੂੰ ਟਿਕਟ ਦਿੱਤੀ ਸੀ, ਕੋਰ ਅਕਾਲੀ ਦਲ ਦੀ ਸੀ। ਕਿੰਨੀ ਵੋਟ ਹੋ ਗਈ ਜੀ?
68,000 ਹੋ ਗਈ। 68,000 ਵੋਟ ਅਕਾਲੀ ਦਲ ਦੀ ਲੈ ਕੇ ਤੇ 48 ਵਾਲਾ ਜਿੱਤ ਗਿਆ। 48 ਇਹਨੂੰ ਪਈ ਸੀ, ਇਹ ਜਿੱਤ ਗਿਆ, ਬੜੇ ਈਜ਼ੀਲੀ ਜਿੱਤ ਗਿਆ ਜੀ। ਨੰਬਰ 2, ਜਦੋਂ 2000 ਆਪਣਾ 17 ਦੇ ਇਲੈਕਸ਼ਨ ਆਏ, ਸੇਮ ਫੇਰ ਹੈਪਨਿੰਗ ਹੋਈ, ਅਕਾਲੀ ਦਲ ਦੀ ਵੋਟ ਸ਼ਿਫਟ ਹੋ ਕੇ ਆਮ ਆਦਮੀ 'ਚ ਵੜ ਗਈ। 22,000 ਵੋਟ ਮੇਰੇ ਛੋਟੇ ਭਾਈ ਸਰਦਾਰ ਜਗਦੀਪ ਸਿੰਘ ਜੀ ਸੰਧੂ ਸਾਹਿਬ ਲੈ ਗਏ, 49,000 ਵੋਟ ਮੈਂ ਲੈ ਗਿਆ, ਰਾਈਟ? ਇਹ 60,000 ਵੋਟ ਲੈ ਕੇ ਫਿਰ ਜਿੱਤ ਗਏ। ਜੇ ਅਸੀਂ ਦੋਨੇ ਜੋੜ ਲਈਏ, ਅਸੀਂ ਫਿਰ ਜਿੱਤਦੇ ਹਾਂ। ਹੁਣ ਪੋਜੀਸ਼ਨ ਕੀ ਆ ਉੱਥੇ ਕਿ ਝੂਠ ਹੀ ਇਹਨਾਂ ਨੇ ਐਨੇ ਮਾਰੇ ਕਿ ਦੇਖੋ ਤੁਸੀਂ ਪ੍ਰੋਮਿਸਸ ਕਰ ਲਏ, ਗੁਟਕਿਆਂ ਦੇ ਸਹੁੰਆਂ ਖਾ ਲਈਆਂ ਹੱਥ ਰੱਖ ਕੇ, ਤੇ ਫਿਰ ਉਹ ਪੂਰੀਆਂ ਨਹੀਂ ਕੀਤੀਆਂ। ਘਰ ਘਰ ਨੌਕਰੀ ਦੇਵਾਂਗੇ, ਲੋਕਾਂ ਨੂੰ ਇੰਨਾ ਕੁ ਭਰਮਾ ਲਿਆ ਗੱਲਾਂ ਕਰ ਕਰਕੇ, ਫਾਰਮ ਭਰਾ ਭਰਾ ਕੇ, ਤੇ ਐਂ ਜਿੱਦੇ ਰਹੇ ਆ ਜੀ। ਤੇ ਜਿਹੜਾ 2027 ਵਾਲਾ ਆਪਣਾ 2022 ਵਾਲਾ ਇਲੈਕਸ਼ਨ ਸੀ, ਇਹਦੇ 'ਚ ਇੰਨੇ ਚੈੱਕ ਵੰਡੇ ਘਰਾਂ ਦੇ ਇਹਨਾਂ ਨੇ, ਜਾਲੀ ਚੈੱਕ ਵੰਡੇ ਜਿਹੜੇ ਸਾਰੇ ਬਾਉਂਸ ਹੋ ਗਏ। ਤੁਸੀਂ ਕਦੇ ਵਿਹੜਿਆਂ 'ਚ ਜਾ ਕੇ ਪੁੱਛੋ, ਉਹੀ ਇਹਨਾਂ ਨੂੰ ਅੱਜ ਦੇਣੀਆਂ ਆ ਰਹੀਆਂ ਭਾਈ ਸਾਹਿਬ। ਇਹਨਾਂ ਨੂੰ ਪਤਾ ਨਹੀਂ ਸੀ ਵੀ ਇਹ ਇਲੈਕਸ਼ਨ 2.5 ਸਾਲਾਂ ਬਾਅਦ ਆ ਜਾਊਗਾ। ਉਹ ਚੈੱਕਾਂ ਵਾਲੇ ਸਾਰੇ ਇਹਨਾਂ ਨੂੰ ਸਵਾਲ ਕਰਦੇ ਵੀ ਆਹ ਸਰਦਾਰ ਜੀ ਚੈੱਕ ਦਿਓ। ਹੁਣ ਇਹਨਾਂ ਕੋਲ ਪੈਸੇ ਹੈ ਨਹੀਂ ਕਿਉਂਕਿ ਸਾਰੇ ਅਕਾਊਂਟ ਬੰਦ ਸੀ, ਬੰਦ ਅਕਾਊਂਟਾਂ ਦੇ ਚੈੱਕ ਦੇ ਗਏ BDO ਤੋਂ ਲਿਆ ਕੇ। ਉਹਦੇ ਕਰਕੇ ਹਾਂਜੀ, ਇਹਨਾਂ ਦੇ ਬੰਦੇ ਨੇ ਵੰਡੇ ਆ ਜੀ, ਇਹਨਾਂ ਦੇ ਬੰਦਿਆਂ ਨੇ ਵੰਡੇ ਆ ਜੀ।
ਰਾਜਾ ਵੜਿੰਗ ਸਾਹਿਬ ਨੇ ਆਪ ਦਿੱਤੇ? ਠੀਕ ਹੈ।
ਹਾਂ, ਸਾਰੇ ਇੱਥੇ ਵੀ EO ਤੋਂ ਲੈ ਕੇ ਵੰਡਤੇ, ਤੇ ਉਹ ਜਿਹੜੇ ਉਹਨਾਂ ਦੇ ਅਕਾਊਂਟ ਸੀ ਉਹ ਬੰਦ ਪਏ ਸੀ। ਉਹ ਇੱਕ ਵਾਰੀ ਤੇ ਗੱਡੀ ਚੱਲ ਗਈ, ਹੁਣ ਉਹ ਦੇਣੀਆਂ ਆਉਂਦੀਆਂ।
ਆਖਰੀ ਸਵਾਲ ਜੀ, ਇੱਕ ਜਿਹੜਾ 1000 ਰੁਪਏ ਬੀਬੀਆਂ ਨੂੰ ਦੇਣਾ ਸੀ, ਉਹ ਅਸੀਂ ਗੱਲ ਕਰਦੇ ਹਾਂ, ਉਹ ਬੀਬੀਆਂ ਦੇ ਬੜਾ ਜ਼ਬਾਨ ਤੇ ਉਹ ਗੱਲ ਹੈ ਕਿ ਅਸੀਂ ਠੱਗੇ ਠੱਗੇ ਮਹਿਸੂਸ ਕਰ ਰਹੇ ਹਾਂ। ਤੁਸੀਂ ਉਹਨਾਂ ਨੂੰ, ਤੁਹਾਨੂੰ ਵੀ ਆਬਵੀਅਸਲੀ ਸਵਾਲ ਹੁੰਦਾ ਹੋਣਾ, ਕੀ ਆਸ਼ਵਾਸਨ ਦੇ ਰਹੇ ਹੋ? ਕੀ ਤੁਹਾਡੇ ਕੋਲੇ ਕੋਈ ਗੱਲਬਾਤ ਹੋਈ ਹੈ ਜਾਂ ਕੋਈ ਲੱਗ ਰਿਹਾ ਕਿ ਹਾਂ ਇੰਨੇ ਟਾਈਮ ਤੱਕ ਹੋਊਗਾ ਹੱਲ?
ਦੇਖੋ ਜੀ, ਮੇਨ ਦੋ ਤਿੰਨ ਪ੍ਰੋਮਿਸਸ ਸੀ। ਇੱਕ ਤਾਂ ਬਿਜਲੀ ਵਾਲਾ ਸੀ, ਉਹ ਅਸੀਂ ਪੂਰਾ ਕਰਤਾ ਸੀ। ਹੁਣ ਇਹ ਬੜਾ ਵੱਡਾ ਬਜਟ ਆ ਜੀ, 1000 ਰੁਪਈਆ ਹਰ ਬੀਬੀ ਨੂੰ ਦੇਣਾ। ਮੈਂ ਮਾਨ ਸਾਹਿਬ ਨਾਲ ਗੱਲ ਕੀਤੀ ਸੀ, ਕਹਿੰਦੇ ਦੇਵਾਂਗੇ, 100% ਦੇਵਾਂਗੇ, ਆਪਣੇ ਟੈਨਿਓਰ ਦੇ ਵਿੱਚ ਇਹਨੂੰ ਪੂਰਾ ਕਰਾਂਗੇ ਔਰ ਮੋਸਟ ਪ੍ਰੋਬੇਬਲੀ ਸ਼ਾਇਦ ਅਗਲੇ ਸਾਲ ਤੋਂ ਅਸੀਂ ਸਟਾਰਟ ਕਰ ਦਈਏ, 25 ਤੋਂ ਹੋ ਜੂਗਾ ਸਟਾਰਟ। ਕਹਿੰਦੇ ਥੋੜ੍ਹਾ ਜਿਹਾ ਪਲਾਨ ਕਰ ਰਹੇ ਹਾਂ ਵੀ ਫਿਰ ਇਹ ਨਾ ਹੋਵੇ ਵੀ 2 ਕੁ ਮਹੀਨੇ ਦੇ ਕੇ ਬੰਦ ਕਰ ਦਈਏ, ਉਦੋਂ ਬਾਅਦ ਬੰਦ ਨਹੀਂ ਹੋਊਗਾ, ਫਿਰ ਇਹ ਕੰਟੀਨਿਊ ਚੱਲੂਗਾ। ਸੋ ਇਹ ਮਤਲਬ ਕਿ ਪਾਈਪਲਾਈਨ 'ਚ ਆ ਪ੍ਰੋਸੈਸ। ਜਿੰਨੇ ਆਮ ਆਦਮੀ ਨੇ ਪ੍ਰੋਮਿਸ ਕੀਤੇ ਆ, ਜਿਹੜੇ ਵੀ ਪ੍ਰੋਮਿਸ ਕੀਤੇ ਆ, ਉਹ 100% ਮਿਲਣਗੇ ਜੀ। ਉਹ ਉਹਨਾਂ 'ਚ ਕੋਈ ਕਟੌਤੀ ਨਹੀਂ ਆਊਗੀ।
ਫਾਈਟ ਤੁਹਾਡੀ ਟਫ ਦੇਖ ਰਹੇ ਹੋ ਜਾਂ ਈਜ਼ੀ ਲੱਗ ਰਹੀ ਹੈ?
ਈਜ਼ੀ, ਈਜ਼ੀ, ਕੋਈ ਨਾਟ at all.
ਠੀਕ ਹੈ, All the best, ਬਹੁਤ ਬਹੁਤ ਧੰਨਵਾਦ। ਸੋ Dimpy Dhillon ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਹੜੇ ਚੋਣ ਪ੍ਰਚਾਰ ਕਰ ਰਹੇ ਨੇ, ਤੇ ਇਹਨਾਂ ਨੇ ਦੱਸਿਆ ਕਿ ਮੁਕਾਬਲਾ ਉਹ ਕਿਸੇ ਨਾਲ ਨਹੀਂ ਦੇਖ ਰਹੇ, ਤੇ ਜਿਹੜਾ ਇੱਕ ਬੜਾ ਕਾਮਨ ਸਵਾਲ ਹੋ ਰਿਹਾ ਇੱਥੇ ਲੋਕਾਂ ਵੱਲੋਂ ਕਿ 1000 ਰੁਪਈਆ ਬੀਬੀਆਂ ਨੂੰ ਦੇਣ ਦਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਸੀ, ਉਹ ਕਦੋਂ ਮਿਲੂਗਾ? ਤਾਂ ਉਹਦੇ ਬਾਰੇ ਦੱਸਿਆ ਕਿ ਅਗਲੇ ਸਾਲ ਤੱਕ ਉਮੀਦ ਹੈ, ਇਹਨਾਂ ਦੀ ਮੁੱਖ ਮੰਤਰੀ ਨਾਲ ਵੀ ਗੱਲ ਹੋ ਰਹੀ ਹੈ ਕਿ ਉਹ ਜਿਹੜਾ ਪੈਸਾ ਮਿਲਣਾ ਉਹ ਸ਼ੁਰੂ ਹੋ ਜਾਊਗਾ। ਸੋ ਗਿੱਦੜਬਾਹੇ ਦੇ ਲੋਕ ਕੀ ਇਸ ਵਾਰੀ ਵੀ Dimpy Dhillon ਨੂੰ ਨਿਰਾਸ਼ ਕਰਦੇ ਨੇ ਜਾਂ ਇਸ ਵਾਰੀ ਉਹਨਾਂ ਨੂੰ ਇੱਕ ਵੱਡੀ ਜਿੱਤ ਦੇ ਕੇ ਵਿਧਾਨ ਸਭਾ ਭੇਜਦੇ ਨੇ। 20 ਨਵੰਬਰ ਨੂੰ ਇਸ ਦਾ ਫੈਸਲਾ ਹੋਊਗਾ। ਗਿੱਦੜਬਾਹੇ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.